ਐਕਸ਼ਨ।
ਉਸਤਾਦ ਜੀ, ਆਹ ਦਾਤਰ ਤਿੱਖਾ ਕਰਾ ਲਈਏ ਤੇ ਦਾਤਰ ਵੀ ਨਹੀਂ ਵੱਢਦਾ। ਜੇ ਕੱਲ੍ਹ ਨੂੰ ਬੰਦੇ ਪੈ ਗਏ, ਫਿਰ ਕੀ ਕਰਾਂਗੇ?
ਓ ਮਾਮਾ, ਇਹਨੂੰ ਬਾਅਦ ਚੋਂ ਤਿੱਖਾ ਕਰਾ ਲਾਂਗੇ, ਅਜੇ ਤੇ ਪਹਿਲੇ ਕੇਸ ਨਹੀਂ ਨਿਬੜਨ ਡੇ। ਇਹਨੂੰ ਤਿੱਖਾ ਕਰਾ ਕੇ ਕੀ ਕਰਨਾ ਆਪਾਂ? ਓਏ, ਆਪਾਂ ਇਹਨੂੰ ਤਿੱਖਾ ਕਰਾ ਕੇ ਕੀ ਕਰਨਾ ਯਾਰ?
Turn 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 turn.
Hello.
ਭਾਜੀ, ਬੰਦਾ ਮਾਰ ਲੈਂਦੇ ਜੇ?
ਹੋਰ ਅਸੀਂ ਚੂਚੇ ਵੱਢਣ ਜਾਂਦੇ ਆਂ?
ਇਹ ਭਾਜੀ, ਆਪਾਂ ਕਤਲ ਕਰਾਉਣਾ ਸੀ।
ਕੋਈ ਨਹੀਂ, ਕਰ ਦਿਆਂਗੇ।
ਕਿੰਨੇ ਪੈਸੇ ਲੈਂਦੇ ਜੇ?
ਲੈ ਲਾਂਗੇ 3 ਲੱਖ, 5 ਲੱਖ।
5 ਤੇ ਬਹੁਤ ਜ਼ਿਆਦਾ ਵਾ, ਤੁਸੀਂ 2.5 ਕੁ ਲੱਖ ਲੈ ਲਓ ਹਾਂ।
ਕਿਉਂ, ਇਹ ਝੋਨੇ ਦੀ ਲੇਬਰ ਆ?
ਭਾਜੀ, 5 ਲੱਖ ਤੇ ਜ਼ਿਆਦਾ ਵਾ, 2 ਕੁ ਲੱਖ ਲੈ ਲਓ ਹਾਂ।
ਕਤਲ ਕਰਾਉਣਾ ਤੇ ਸੂਟ ਖਰੀਦਣ ਡਿਆ ਤੂੰ?
ਓ ਭਾਜੀ।
ਚੰਗੀ।
ਭਾਜੀ, 5 ਲੱਖ ਤੇ ਜ਼ਿਆਦਾ ਵਾ, 2 ਕੁ ਲੱਖ ਲੈ ਲਓ ਹਾਂ।
ਮਾਮਾ, ਓ ਸਾਲੇ।
ਭਾਜੀ, 5 ਲੱਖ ਤੇ ਜ਼ਿਆਦਾ, 2 ਕੁ ਲੱਖ ਲੈ ਲਓ ਹਾਂ।
ਓ ਮਾਮਾ, ਤੂੰ ਕਤਲ ਕਰਾਉਣਾ ਤੇ ਜਨਾਨੀਆਂ ਨੂੰ ਸੂਟ ਖਰੀਦਣ ਡਿਆ ਵਾਂ?
ਭਾਜੀ, ਕਰ ਲਓ ਹਾਂ ਘੱਟ।
ਘੱਟ ਘੁੱਟ ਨਹੀਂ ਹੋਣਾ, ਬੰਦਾ ਭਾਵੇਂ ਇੱਕ ਮਰਾਓ, ਭਾਵੇਂ ਦੋ। ਦੱਸ।
ਭਾਜੀ।
ਪਰਲੇ ਪਾਸੋਂ ਗੈਪ ਘਟਾ ਹਾਂ ਥੋੜ੍ਹਾ।
ਭਾਜੀ, ਕਰ ਲਓ ਹਾਂ ਘੱਟ।
ਬੰਦਾ ਭਾਵੇਂ ਇੱਕ ਮਰਾ, ਭਾਵੇਂ ਦੋ, ਇਹ ਸਾਲਾ ਵਖੋਲ ਆ।
ਭਾਜੀ, ਕਰ ਲਓ ਹਾਂ ਘੱਟ।
ਇਹ ਘੱਟ ਘੁੱਟ ਨਹੀਂ ਹੋਣਾ, ਬੰਦਾ ਭਾਵੇਂ ਮਰਾ ਇੱਕ, ਭਾਵੇਂ ਦੋ, ਇਹ ਸਾਲਾ ਵਖੋਲ ਆ।
ਭਾਜੀ, ਘੱਟ ਘੁੱਟ ਕਰ ਲਓ ਹਾਂ।
ਐਕਸ਼ਨ।
ਹੈਲੋ।
ਐਕਸ਼ਨ।
ਭਾਜੀ, ਘੱਟ ਕਰ ਲਓ ਹਾਂ।
ਘੱਟ ਘੁੱਟ ਨਹੀਂ ਹੋਣਾ, ਬੰਦਾ ਭਾਵੇਂ ਮਰਾ ਇੱਕ, ਭਾਵੇਂ ਦੋ। ਹੈਂ, ਇਹ ਸਾਲਾ ਵਖੋਲ ਆ।
ਇਹ ਸਾਲਿਆ ਮਖੌਲ ਆ।
ਦੱਸ।
ਐਕਸ਼ਨ।
ਇਹ ਸਾਲਾ ਵਖੋਲ ਆ, ਰੇਟ ਉਹ ਰਹਿਣਾ ਈ। ਕਦੀ ਦਾਤਰ ਨੂੰ ਆਇਆ ਹੱਥ ਤੇ ਮਾਰ, ਸਿੱਧਾ ਪੁੱਠਾ ਮਾਰੀਂ।
ਦਾਤਰ ਤਾਂ ਕਰ,
ਤਾਂ ਕਰ। ਪਾਸੇ ਨਾ ਮਾਰ ਲਈ ਲਓ।
ਓਏ, ਐਕਸ਼ਨ।
ਘੱਟ ਘੁੱਟ ਨਹੀਂ ਹੋਣਾ, ਇਹ ਸਾਲਾ ਵਖੋਲ ਆ। ਇਹ ਸਾਲਾ ਵਖੋਲ ਆ, ਰੇਟ ਉਹ ਰਹਿਣਾ ਈ। ਸਾਲੇ ਸਿਰ ਖਾਣ ਨੂੰ ਫੋਨ ਲਾ ਲੈਂਦੇ ਆ। ਜਾ ਬਾਬਾ, ਕੋਈ ਖਾਣ ਨੂੰ ਲਿਆ।
ਓ ਕੁੱਖ ਨਹੀਂ ਹੈਗਾ ਖਾਣ ਨੂੰ।
ਜਾ ਮੈਗੀ ਬਣਾ ਕੇ ਲੈ ਆ।
ਰੇਟ ਨਹੀਂ ਘੱਟ ਹੋਣਾ ਬੰਦਾ।
ਉਦੋਂ ਚੱਲ ਜੀਂ, ਜਦੋਂ ਇਹ ਕਹੂਗਾ ਨਾ ਜਾ ਮੈਗੀ ਬਣਾ ਲਿਆ, ਉਦੋਂ ਚੱਲ ਜੀਂ, ਇੱਧਰ ਨੂੰ ਚੱਲ ਜੀਂ ਭਾਵੇਂ।
ਬੰਦਾ ਭਾਵੇਂ ਇੱਕ ਮਰਾਓ, ਭਾਵੇਂ ਦੋ। ਜਾ ਕੱਟੂ, ਲਿਆ ਕੁਛ ਖਾਣ ਨੂੰ।
ਓ ਡਰੰਮੀ 'ਚ ਤੇ ਆਟਾ ਹੈ ਨਹੀਂ ਆ ਤੇ।
ਓ ਡਰੰਮੀ ਨੂੰ ਅੱਗ ਲਾ, ਮੈਗੀ ਬਣਾ ਲਿਆ।
ਲਿਆਉਣਾ ਮੈਂ।
Turn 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 turn.
Hello.
ਐਕਸ਼ਨ। Turn turn.
او تہانوں آکھیا 5 لکھ توں روپیہ گھٹ نہیں لگنا، تسیں فیر فون کری جاندے جے۔
کیہڑا 5 لکھ آ؟ جیہڑی گڈی دیاں قسطاں ٹٹیاں اوہ دے۔
ہن تہاڈا نمبر لگنا وا۔
کیہڑا 5 لکھ؟ جیہڑی گڈی دی قسط تری آ، اوہ ٹٹی اوہ دے۔
کل۔
کیہڑا 5 لکھ؟ جیہڑی ਗੱਡੀ ਦੀ ਕਿਸ਼ਤ ਟੁੱਟੀ, 5 ਲੱਖ ਜਿਹੜੀ ਗੱਡੀ ਦੀ ਕਿਸ਼ਤ ਟੁੱਟੀ ਉਹ ਦੇ।
ਭਾਜੀ ਤੁਸੀਂ ਜੇ। ਹੈਲੋ ਭਾਜੀ, ਯਾਰ ਕਿ ਕੋਈ ਕੰਮ ਆ ਲੈਂਦੇ, ਯਾਰ ਕਿ ਤੁਹਾਡੇ ਪੈਸੇ ਲਾਉਣੇ ਆ। ਹਾਂਜੀ।
ਬੰਦਾ ਬੁੰਦਾ ਮਾਰ ਕੇ।
ਬੰਦਾ ਬੰਦਾ ਮਾਰ ਕੇ ਭਾਜੀ।
ਪੈਸੇ ਕਦੋਂ ਦੇਣੇ ਓਏ?
ਭਾਜੀ, ਯਾਰ ਕਿ ਤੁਹਾਡੇ ਪੈਸੇ ਦੇਣੇ ਆ। ਕੋਈ ਕੰਮ ਆ ਲੈਂਦੇ, ਬੰਦਾ ਬੰਦਾ ਮਾਰ ਕੇ ਤੁਹਾਡੇ ਪੈਸੇ ਦੇਣੇ ਪਹਿਲੋਂ ਐਰਕਾ।
ਜੇ ਨਾ ਪੈਸੇ ਦਿੱਤੇ ਗਏ ਤੇ ਫਿਰ ਮੈਂ ਬੋਲਣ, ਜੇ ਨਾ ਪੈਸੇ ਦਿੱਤੇ ਗਏ ਫਿਰ ਕੀ ਕਰੀਏ?
ਭਾਜੀ, ਯਾਰ ਕਿ ਤਾਂ ਨਾ ਪੈਸੇ ਦਿੱਤੇ ਗਏ ਤੇ ਗੱਡੀ ਥੱਲੇ ਦੇ ਦਿਓ। ਹੋਰ ਦੱਸੋ ਕੀ ਕਰਨਾ ਹੁਣ?
ਨਾ ਦਿੱਤੇ ਗਏ ਫਿਰ ਕੀ ਕਰੀਏ?
ਭਾਜੀ, ਯਾਰ ਕਿ ਜੇ ਤਾਂ ਤੁਹਾਡੇ ਪੈਸੇ ਨਾ ਦਿੱਤੇ ਗਏ ਤੇ ਗੱਡੀ ਥੱਲੇ ਦੇ ਦਿਓ। ਹੋਰ ਦੱਸੋ ਅਸੀਂ ਕੀ ਕਰ ਸਕਦੇ ਆਂ? ਭਾਜੀ, ਯਾਰ ਕਿ ਜੇ ਨਾ ਪੈਸੇ ਦਿੱਤੇ ਗਏ ਤੇ ਮੈਨੂੰ ਗੱਡੀ ਥੱਲੇ ਦੇ। ਹੈਲੋ ਭਾਜੀ, ਤੁਸੀਂ ਗਾਲਾਂ ਕੱਢਦੇ ਚੰਗੇ ਲੱਗਦੇ ਜੇ?
ਐਕਸ਼ਨ।
ਭਾਜੀ, ਗਾਲਾਂ ਨਾ ਕੱਢੋ। ਗਾੜੀ ਦੱਸ।
ਉਸਤਾਦ।
ਮੈਗੀ ਨਹੀਂ ਲਿਆਇਆ?
ਉਹ ਮੈਗੀ ਦਾ ਬੜਾ ਚੂਹਾ ਖਾ ਗਿਆ ਈ।
ਮਾੜਾ ਹੋ ਗਿਆ, ਅੱਜ ਤੇ ਕਿਤੇ ਲੰਗਰ ਵੀ ਨਹੀਂ ਲੱਗਾ।
ਗੱਡੀ ਦੀਆਂ
ਸਨੀ, ਤੂੰ ਵੀ ਵਿੱਚ ਹੈਗਾ ਨਾ ਉਹਦੇ ਵਾਲੀ।
ਗੱਡੀ ਦੀਆਂ ਕਿਸ਼ਤਾਂ ਤਰਨ ਵਾਲੀਆਂ, ਕੰਮ ਹੋਣ ਵਾਲਾ। ਕਿੱਦਾਂ ਤਰਨਗੀਆਂ ਕਿਸ਼ਤਾਂ ਇਹ?
ਹੁਣ ਫੇਰ ਕੀ ਕਰੀਏ?
ਐਕਸ਼ਨ।
ਕਰਨਾ ਕੀ ਆ? ਜਿਹੜੇ ਹਿਸਾਬ ਨਾਲ ਤੂੰ ਰੇਟ ਦੇ ਕਰਕੇ ਬੰਦੇ ਮਾਰਨੇ ਛੱਡੀ ਜਾਂਦਾ ਵਾ। ਕਰਨਾ ਕੀ ਆ? ਜਿਹੜੇ ਹਿਸਾਬ ਨਾਲ ਤੂੰ ਘੱਟ ਰੇਟ ਕਰਕੇ ਬੰਦੇ ਮਾਰਨ ਦੀਆਂ, ਜਿਹੜੇ ਹਿਸਾਬ ਨਾਲ ਤੂੰ ਬੰਦੇ ਮਾਰਨ ਦੀਆਂ ਸਾਈਆਂ ਛੱਡੀ ਜਾਂਦਾ ਨਾ ਘੱਟ ਰੇਟ ਕਰਕੇ, ਇਹ ਹਿਸਾਬ ਨਾਲ ਆਪਾਂ ਨੂੰ ਕਟੋਰੇ ਲੈ ਕੇ ਘੁੰਮਣਾ ਪੈਣਾ। ਜਿਹੜੇ ਹਿਸਾਬ ਨਾਲ ਤੂੰ ਘੱਟ ਰੇਟ ਕਰਕੇ ਬੰਦੇ ਮਾਰਨ ਦੀਆਂ ਸਾਈਆਂ ਛੱਡੀ ਜਾਂਦਾ ਨਾ।
Toombi Badmash ਆ ਮੇਰਾ ਨਾਂ। ਫ੍ਰੀ ਚ ਬੰਦੇ।
ਐਕਸ਼ਨ।
ਹੁਣ ਫ੍ਰੀ ਚ ਬੰਦੇ ਮਾਰੀ ਜਾਈਏ। Toombi Badmash ਆ। ਹੁਣ ਫ੍ਰੀ ਚ ਬੰਦੇ ਮਾਰੀ ਜਾਈਏ। Toombi Badmash ਆ ਮੇਰਾ ਨਾਂ, ਟੁੰਬੀ ਬਾਬਾ। ਹੁਣ ਫ੍ਰੀ ਚ ਬੰਦੇ ਮਾਰੀ ਜਾਈਏ।
ਤੂੰਬੀ ਤੇ ਆਪਣੀ ਵੱਜ ਜਾਣੀ ਆ, ਜਿਹੜੇ ਹਿਸਾਬ ਨਾਲ ਤੂੰ ਸਾਈਆਂ ਛੱਡੀ ਜਾਂਦਾ। ਜੇ ਕੋਈ ਆਖੇ, ਜੇ ਨਹੀਂ ਵੀ ਪੈਸੇ ਦਿੰਦਾ ਨਾ, ਤੂੰ ਫੜ ਲਾ। ਭਾਵੇਂ ਆਪਾਂ ਨੂੰ ਕੋਈ ਬੰਦਾ ਮਾਰਨ ਨੂੰ ਆਖੇ, ਭਾਵੇਂ ਚੂਹਾ ਮਾਰਨ ਨੂੰ, ਆਪਾਂ ਕੜਕੀ ਲੈ ਕੇ ਭੱਜੇ ਫਿਰਾਂਗੇ ਮਗਰ।
ਉਹ ਬਸ ਠੀਕ ਆ, ਹੁਣ ਨਾ ਫਿਕਰ ਕਰ। ਉਹ ਬਸ ਠੀਕ ਆ ਤੇਰੀ ਗੱਲ, ਬਸ ਠੀਕ ਆ। ਹੁਣ ਜੇ ਮੈਂ ਨਾ ਕਰਨ ਲੱਗਾ ਕਰੂੰਗਾ ਨਾ, ਤੂੰ ਮੈਨੂੰ ਦੱਸ।